ਇਹਨਾਂ ਫੁਕਰਿਆਂ ਨੂੰ ਜਿੰਨਾ ਮਰਜ਼ੀ ਕੋਈ ਸਮਝਾ ਲਵੇ, ਪਰ ਇਹਨਾਂ ਦੇ ਕੰਨੀ ਜੂੰ ਨਹੀਂ ਸਰਕਦੀ ਏ। ਵੱਡੀਆਂ ਵੱਡੀਆਂ ਫੁਕਰੀਆਂ ਮਾਰ ਕੇ ਜਾਂ ਤਾਂ ਖੁਦ ਮੌਤ ਦੇ ਮੂੰਹ 'ਚ ਜਾਂਦੇ ਨੇ ਤੇ ਜਾਂ ਫਿਰ ਲੋਕਾਂ ਵਾਸਤੇ ਵੱਡੀ ਮੁਸ਼ਕਿਲ ਤੇ ਵੱਡਾ ਬਖੇੜਾ ਜੋ ਹੈ ਖੜਾ ਕਰਕੇ ਰੱਖ ਦਿੰਦੇ ਆ। ਤੇ ਵੀਡੀਓ ਤੁਸੀਂ ਗੌਰ ਦੇ ਨਾਲ ਦੇਖੋ ਕਿਵੇਂ ਜੋ ਇਹ ਫੁਕਰਾ ਹੈਗਾ ਲਿਆ ਕੇ ਸਿੱਧੀ ਰੇਲ ਵਾਲੀ ਲਾਈਨ ਦੇ ਉੱਪਰ ਆਪਣੀ ਗੱਡੀ ਲਿਆ ਕੇ ਖੜੀ ਕਰ ਦਿੰਦਾ ਹੈ, Thar ਲਿਆ ਕੇ ਖੜੀ ਕਰ ਦਿੰਦਾ ਹੈ। ਪਤਾ ਨਹੀਂ ਇਸਨੇ ਕੋਈ ਨਸ਼ਾ ਕੀਤਾ ਸੀ, ਪਤਾ ਨਹੀਂ ਫੁਕਰੀ ਮਾਰਦਾ ਸੀ ਜਾਂ ਕਿਸੇ ਨਾਲ ਇਸ ਦੇ ਵੱਲੋਂ ਕੋਈ ਸ਼ਰਤ ਲਗਾਈ ਗਈ ਸੀ, ਪਰ ਇਹ ਤਾਂ ਰੇਲ ਗੱਡੀ ਦੇ ਨਾਲ ਰੇਸ ਲਗਾਉਣ ਦੀ ਸ਼ਾਇਦ ਕੋਸ਼ਿਸ਼ ਕਰ ਰਿਹਾ ਸੀ ਤੇ ਜਿਸ ਤੋਂ ਬਾਅਦ ਇਸ ਦੀ ਗੱਡੀ ਦਾ ਟਾਇਰ ਜੋ ਹੈ ਸਿੱਧਾ ਪਟੜੀ ਦੇ ਵਿੱਚ ਆ ਕੇ ਅਟਕ ਜਾਂਦਾ ਹੈ। ਹਾਲਾਂਕਿ ਜੇਕਰ ਮੌਕੇ ਤੇ ਕੋਈ ਹੋਰ ਗੱਡੀ ਆ ਜਾਂਦੀ ਤਾਂ ਵੱਡਾ ਹਾਦਸਾ ਵਾਪਰ ਸਕਦਾ ਸੀ, ਗੱਡੀ ਦੇ ਵਿੱਚ ਮੌਜੂਦ ਲੋਕਾਂ ਦੀ ਜਾਨ ਵਾਸਤੇ ਵੀ ਵੱਡਾ ਸਿਆਪਾ ਪੈ ਸਕਦਾ ਸੀ। ਪਰ ਇਸ ਬੰਦੇ ਨੇ ਭੋਰਾ ਸ਼ਰਮ ਨਾ ਕੀਤੀ, ਇਸ ਨੇ ਆਪਣੀ ਫੁਕਰੀ ਦੇ ਵਿੱਚ ਨਾ ਤਾਂ ਲੋਕਾਂ ਦੀ ਪਰਵਾਹ ਕੀਤੀ, ਨਾ ਆਪਣੇ ਘਰਦਿਆਂ ਦੀ ਤੇ ਨਾ ਖੁਦ ਦੀ, ਸਗੋਂ ਇਹ ਚੱਲਿਆ ਸੀ ਰੇਲ ਗੱਡੀ ਦੇ ਨਾਲ ਰੇਸਾਂ ਲਾਉਣ ਵਾਸਤੇ ਵੀ। ਇਹਦੀ ਕਿਹੜੀ ਗੱਲ ਹੋ ਗਈ ਸੀ ਜਿਸ ਕਰਕੇ ਇਹ ਫੁਕਰੀਆਂ ਇੰਨੀਆਂ ਜ਼ਿਆਦਾ ਮਾਰਦੇ ਨੇ ਕਿ ਇਹਨਾਂ ਨੂੰ ਆਪਣੀ ਤੇ ਆਪਣੇ ਪਰਿਵਾਰ ਦੀ ਤੇ ਨਾਲੇ ਆਮ ਲੋਕਾਂ ਦੀ ਕੋਈ ਫਿਕਰ ਨਹੀਂ ਹੁੰਦੀ ਕਿ ਲੋਕਾਂ ਵਾਸਤੇ ਬਖੇੜਾ ਖੜਾ ਕਰਕੇ ਰੱਖ ਦਿੰਦੇ ਆ। ਵੀਡੀਓ ਜੈਪੁਰ ਦਾ ਦੱਸਿਆ ਜਾ ਰਿਹਾ, ਜਿੱਥੇ ਇਸ Thar ਵਾਲੇ ਫੁਕਰੇ ਦੇ ਵੱਲੋਂ ਰੇਲ ਗੱਡੀ ਦੇ ਨਾਲ ਰੇਸ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਇਸ ਦੀ Thar ਦਾ ਜੋ ਟਾਇਰ ਹੈ ਉਹ ਰੇਲ ਦੀ ਪਟੜੀ ਦੇ ਵਿੱਚ ਫਸ ਜਾਂਦਾ ਹੈ, ਜਿਸ ਤੋਂ ਬਾਅਦ ਮੌਕੇ ਤੇ police ਪ੍ਰਸ਼ਾਸਨ ਪੁੱਜਦਾ ਹੈ। ਪਰ ਇਸ ਦੇ ਵੱਲੋਂ ਇੰਨੇ ਜ਼ਬਰਦਸਤ ਤਰੀਕੇ ਦੇ ਨਾਲ ਉੱਥੋਂ ਆਪਣੀ ਗੱਡੀ ਨੂੰ ਬੈਕ ਗੇਅਰ ਪਾਇਆ ਜਾਂਦਾ ਹੈ, ਪਿੱਛੇ ਨੂੰ ਗੱਡੀ ਮੋੜ ਲਈ ਜਾਂਦੀ ਹੈ ਕਿ ਵੇਖਦੇ ਹੀ ਵੇਖਦੇ ਇਸ ਦੀ Thar ਜੋ ਹੈ ਹਾਦਸੇ ਦਾ ਸ਼ਿਕਾਰ ਹੋਣੋਂ ਬਚੀ। ਪਰ ਇਸ ਨੇ ਇਹ ਨਹੀਂ ਦੇਖਿਆ ਕਿ ਇਸ ਦੇ ਪਿੱਛੇ ਕੌਣ ਆ ਰਿਹਾ ਕੌਣ ਨਹੀਂ। ਲੋਕਾਂ ਦੇ ਵੱਲੋਂ ਇੱਧਰ ਉੱਧਰ ਭੱਜ ਕੇ ਆਪਣੀ ਜਾਨ ਬਚਾ ਲਈ ਗਈ ਤੇ ਜੇਕਰ ਲੋਕ ਇੱਧਰ ਉੱਧਰ ਨਾ ਭੱਜਦੇ ਇਸ ਦਾ ਕੋਈ ਭਰੋਸਾ ਨਹੀਂ, ਇਹਨੇ ਤਾਂ ਲੋਕਾਂ ਨੂੰ ਆਪਣੀ Thar ਦੇ ਥੱਲੇ ਦੇ ਕੇ ਹੀ ਕੁਚਲ ਦੇਣਾ ਸੀ, ਮਾਰ ਦੇਣਾ ਸੀ। ਇਸ ਨੇ ਗੱਡੀ ਪਿੱਛੇ ਮੋੜੀ, ਬੜੀ ਤੇਜ਼ੀ ਨਾਲ ਗੱਡੀ ਮੋੜੀ ਤੇ ਫਿਰ ਉੱਥੋਂ ਦੀ ਫਰਾਰ ਹੋ ਗਿਆ। ਪਰ police ਦੇ ਵੱਲੋਂ ਇਸ ਨੂੰ ਕਾਬੂ ਕਰ ਲਿਆ ਗਿਆ, ਕਿਉਂਕਿ ਅਜਿਹੇ ਫੁਕਰਿਆਂ ਨੂੰ ਕਾਬੂ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਨਾ ਤਾਂ ਆਪਣੀ ਜਾਨ ਦੀ ਪਰਵਾਹ ਕਰਦੇ ਆ ਤੇ ਨਾ ਹੀ ਲੋਕਾਂ ਦੀ ਜਾਨ ਦੀ ਪਰਵਾਹ ਕਰਦੇ ਆ। ਇਹਨਾਂ ਫੁਕਰਿਆਂ ਨੂੰ ਜਿੰਨਾ ਮਰਜ਼ੀ ਕੋਈ ਸਮਝਾ ਲਵੇ, ਪਰ ਇਹਨਾਂ ਦੇ ਕੰਨੀ ਜੂੰ ਨਹੀਂ ਸਰਕਦੀ ਏ। ਵੱਡੀਆਂ ਵੱਡੀਆਂ ਫੁਕਰੀਆਂ ਮਾਰ ਕੇ ਜਾਂ ਤਾਂ ਖੁਦ ਮੌਤ ਦੇ ਮੂੰਹ 'ਚ ਜਾਂਦੇ ਨੇ ਤੇ ਜਾਂ ਫਿਰ ਲੋਕਾਂ ਵਾਸਤੇ ਵੱਡੀ ਮੁਸ਼ਕਿਲ ਤੇ ਵੱਡਾ ਬਖੇੜਾ ਜੋ ਹੈ ਖੜਾ ਕਰਕੇ ਰੱਖ ਦਿੰਦੇ ਆ। ਤੇ ਵੀਡੀਓ ਤੁਸੀਂ ਗੌਰ ਦੇ ਨਾਲ ਦੇਖੋ ਕਿਵੇਂ ਜੋ ਇਹ ਫੁਕਰਾ ਹੈਗਾ ਲਿਆ ਕੇ ਸਿੱਧੀ ਰੇਲ ਵਾਲੀ ਲਾਈਨ ਦੇ ਉੱਪਰ ਆਪਣੀ ਗੱਡੀ ਲਿਆ ਕੇ ਖੜੀ ਕਰ ਦਿੰਦਾ ਹੈ, Thar ਲਿਆ ਕੇ ਖੜੀ ਕਰ ਦਿੰਦਾ ਹੈ। ਪਤਾ ਨਹੀਂ ਇਸਨੇ ਕੋਈ ਨਸ਼ਾ ਕੀਤਾ ਸੀ, ਪਤਾ ਨਹੀਂ ਫੁਕਰੀ ਮਾਰਦਾ ਸੀ ਜਾਂ ਕਿਸੇ ਨਾਲ ਇਸ ਦੇ ਵੱਲੋਂ ਕੋਈ ਸ਼ਰਤ ਲਗਾਈ ਗਈ ਸੀ, ਪਰ ਇਹ ਤਾਂ ਰੇਲ ਗੱਡੀ ਦੇ ਨਾਲ ਰੇਸ ਲਗਾਉਣ ਦੀ ਸ਼ਾਇਦ ਕੋਸ਼ਿਸ਼ ਕਰ ਰਿਹਾ ਸੀ ਤੇ ਜਿਸ ਤੋਂ ਬਾਅਦ ਇਸ ਦੀ ਗੱਡੀ ਦਾ ਟਾਇਰ ਜੋ ਹੈ ਸਿੱਧਾ ਪਟੜੀ ਦੇ ਵਿੱਚ ਆ ਕੇ ਅਟਕ ਜਾਂਦਾ ਹੈ। ਹਾਲਾਂਕਿ ਜੇਕਰ ਮੌਕੇ ਤੇ ਕੋਈ ਹੋਰ ਗੱਡੀ ਆ ਜਾਂਦੀ ਤਾਂ ਵੱਡਾ ਹਾਦਸਾ ਵਾਪਰ ਸਕਦਾ ਸੀ, ਗੱਡੀ ਦੇ ਵਿੱਚ ਮੌਜੂਦ ਲੋਕਾਂ ਦੀ ਜਾਨ ਵਾਸਤੇ ਵੀ ਵੱਡਾ ਸਿਆਪਾ ਪੈ ਸਕਦਾ ਸੀ। ਪਰ ਇਸ ਬੰਦੇ ਨੇ ਭੋਰਾ ਸ਼ਰਮ ਨਾ ਕੀਤੀ। ਇਸ ਨੇ ਆਪਣੀ ਫੁਕਰੀ ਦੇ ਵਿੱਚ ਨਾ ਤਾਂ ਲੋਕਾਂ ਦੀ ਪਰਵਾਹ ਕੀਤੀ, ਨਾ ਆਪਣੇ ਘਰਦਿਆਂ ਦੀ ਤੇ ਨਾ ਖੁਦ ਦੀ। ਸਗੋਂ ਇਹ ਚੱਲਿਆ ਸੀ ਰੇਲ ਗੱਡੀ ਦੇ ਨਾਲ ਰੇਸਾਂ ਲਾਉਣ ਵਾਸਤੇ ਵੀ। ਇਹ ਜਿਹੀ ਕਿਹੜੀ ਗੱਲ ਹੋ ਗਈ ਸੀ ਜਿਸ ਕਰਕੇ ਇਹ ਫੁਕਰੀਆਂ ਇੰਨੀਆਂ ਜ਼ਿਆਦਾ ਮਾਰਦੇ ਨੇ ਕਿ ਇਹਨਾਂ ਨੂੰ ਆਪਣੀ ਤੇ ਆਪਣੇ ਪਰਿਵਾਰ ਦੀ ਤੇ ਨਾਲੇ ਆਮ ਲੋਕਾਂ ਦੀ ਕੋਈ ਫਿਕਰ ਨਹੀਂ ਹੁੰਦੀ ਕਿ ਲੋਕਾਂ ਵਾਸਤੇ ਬਖੇੜਾ ਖੜਾ ਕਰਕੇ ਰੱਖ ਦਿੰਦੇ ਆ। ਵੀਡੀਓ ਜੈਪੁਰ ਦਾ ਦੱਸਿਆ ਜਾ ਰਿਹਾ, ਜਿੱਥੇ ਇਸ Thar ਵਾਲੇ ਫੁਕਰੇ ਦੇ ਵੱਲੋਂ ਰੇਲ ਗੱਡੀ ਦੇ ਨਾਲ ਰੇਸ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਇਸ ਦੀ Thar ਦਾ ਜੋ ਟਾਇਰ ਹੈ ਉਹ ਰੇਲ ਦੀ ਪਟੜੀ ਦੇ ਵਿੱਚ ਫਸ ਜਾਂਦਾ ਹੈ, ਜਿਸ ਤੋਂ ਬਾਅਦ ਮੌਕੇ ਤੇ police ਪ੍ਰਸ਼ਾਸਨ ਪੁੱਜਦਾ ਹੈ। ਪਰ ਇਸ ਦੇ ਵੱਲੋਂ ਇੰਨੇ ਜ਼ਬਰਦਸਤ ਤਰੀਕੇ ਦੇ ਨਾਲ ਉੱਥੋਂ ਆਪਣੀ ਗੱਡੀ ਨੂੰ ਬੈਕ ਗੇਅਰ ਪਾਇਆ ਜਾਂਦਾ ਹੈ, ਪਿੱਛੇ ਨੂੰ ਗੱਡੀ ਮੋੜ ਲਈ ਜਾਂਦੀ ਹੈ ਕਿ ਵੇਖਦੇ ਹੀ ਵੇਖਦੇ ਇਸ ਦੀ Thar ਜੋ ਹੈ ਹਾਦਸੇ ਦਾ ਸ਼ਿਕਾਰ ਹੋਣੋਂ ਬਚੀ। ਪਰ ਇਸ ਨੇ ਇਹ ਨਹੀਂ ਦੇਖਿਆ ਕਿ ਇਸ ਦੇ ਪਿੱਛੇ ਕੌਣ ਆ ਰਿਹਾ, ਕੌਣ ਨਹੀਂ। ਲੋਕਾਂ ਦੇ ਵੱਲੋਂ ਇੱਧਰ ਉੱਧਰ ਭੱਜ ਕੇ ਆਪਣੀ ਜਾਨ ਬਚਾ ਲਈ ਗਈ ਤੇ ਜੇਕਰ ਲੋਕ ਇੱਧਰ ਉੱਧਰ ਨਾ ਭੱਜਦੇ, ਇਸ ਦਾ ਕੋਈ ਭਰੋਸਾ ਨਹੀਂ, ਇਹਨੇ ਤਾਂ ਲੋਕਾਂ ਨੂੰ ਆਪਣੀ Thar ਦੇ ਥੱਲੇ ਦੇ ਕੇ ਹੀ ਕੁਚਲ ਦੇਣਾ ਸੀ, ਮਾਰ ਦੇਣਾ ਸੀ। ਇਸ ਨੇ ਗੱਡੀ ਪਿੱਛੇ ਮੋੜੀ, ਬੜੀ ਤੇਜ਼ੀ ਨਾਲ ਗੱਡੀ ਮੋੜੀ ਤੇ ਫਿਰ ਉੱਥੋਂ ਦੀ ਫਰਾਰ ਹੋ ਗਿਆ। ਪਰ police ਦੇ ਵੱਲੋਂ ਇਸ ਨੂੰ ਕਾਬੂ ਕਰ ਲਿਆ ਗਿਆ, ਕਿਉਂਕਿ ਅਜਿਹੇ ਫੁਕਰਿਆਂ ਨੂੰ ਕਾਬੂ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਨਾ ਤਾਂ ਆਪਣੀ ਜਾਨ ਦੀ ਪਰਵਾਹ ਕਰਦੇ ਆ ਤੇ ਨਾ ਹੀ ਲੋਕਾਂ ਦੀ ਜਾਨ ਦੀ ਪਰਵਾਹ ਕਰਦੇ ਆ।